ਬਾਬਾ ਸ਼ੰਕਰਾਨੰਦ ਭੂਰੀ ਵਾਲਾ, ਇਹਦਾ ਮਸਲਾ 2003 ਤੋਂ ਲਟਕਦਾ ਆ ਰਿਹਾ। ਪਹਿਲਾਂ ਵੀ ਇਸ ਤਰ੍ਹਾਂ ਦੇ ਅਸ਼ਲੀਲ ਜ਼ੁਲਮ ਇਹ ਤੇ ਲੱਗੇ, ਸੰਗੀਨ ਜੁਰਮ ਲੱਗੇ, ਪਰ ਇਹਦਾ ਮਸਲਾ ਜਿਹੜਾ ਹੈਗਾ ਠੰਡੇ ਬਸਤੇ 'ਚ ਪਾ ਦਿੱਤਾ ਜਾਂਦਾ। ਹੁਣ ਵੀ ਬਹੁਤ ਲੰਮੇ ਕਾਫੀ ਦਿਨਾਂ ਤੋਂ ਇਹ ਮਸਲਾ ਸਾਹਮਣੇ ਆਇਆ, ਹੁਣ ਤੱਕ ਕੋਈ ਕਾਰਵਾਈ ਨਹੀਂ। ਉਹ ਬਾਬਾ ਪੁਲਿਸ ਦੇ ਹੱਥਾਂ ਤੋਂ ਦੂਰ ਆ। ਕੀ ਕਹਿਣਾ ਚਾਹੁੰਦੇ ਹੋ?
ਇਹਦੀਆਂ ਕਰਤੂਤਾਂ ਬਾਰੇ ਜੋ ਵੀ ਸੀਗਾ, ਉਹ ਸਾਰੇ ਲੋਕ ਸਮਝਦੇ ਸੀ, ਜਾਣਦੇ ਸੀ। ਪਰ ਹੁਣ ਜਿਹੜੀ ਵੀਡੀਓ ਵਾਇਰਲ ਹੋਈ ਆ, ਇਹ ਵੀਡੀਓ ਸਾਡੇ ਕੋਲੇ ਪਹੁੰਚੀ ਵਾਇਰਲ ਹੋ ਕੇ ਉਸੇ ਟਾਈਮ।
ਇਹ ਵਿਰਲੀ ਵੀਡੀਓ ਦੀ ਪੁਸ਼ਟੀ ਹੋ ਚੁੱਕੀ ਵੀ ਬਾਬੇ ਦੀ ਵੀ ਹੈ?
ਬਿਲਕੁਲ। ਦੇਖੋ, ਇਹ ਪੁਸ਼ਟੀ ਹੋਣ ਦਾ ਸਭ ਤੋਂ ਵੱਡਾ ਸਬੂਤ ਕੀ ਆ? ਹਾਈ ਕੋਰਟ ਦੇ ਵਿੱਚ ਇਹਨਾਂ ਦੀ ਜਦੋਂ ਇਹਨੇ ਜ਼ਮਾਨਤ ਲਾਈ ਆ, ਇਹਨਾਂ ਦਾ ਖੁਦ ਵਕੀਲ ਕਹਿ ਰਿਹਾ ਕਿ ਇਹ ਵੀਡੀਓ ਜੀ ਬੈੱਡਰੂਮ ਦੀ ਆ, ਵੀ ਇਹ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ, ਵੀ ਸਹਿਮਤੀ ਆ।
ਜਿਹੜੀ ਇੱਕ ਤੁਸੀਂ ਦਵਾਈ ਦਾ ਜ਼ਿਕਰ ਕਰ ਰਹੇ ਸੀ, ਉਹ ਦਵਾਈ ਕੀ ਹੈ?
ਹਾਂਜੀ, ਇਹਨਾਂ ਦਾ ਜਿਹੜਾ ਇੱਕ ਤਾਂ ਬਾਲ ਘਰ ਆ ਜੀ, ਉੱਥੇ ਬੱਚੇ 12 ਸਾਲ ਤੋਂ ਲੈ ਕੇ 18-20 ਸਾਲ ਤੱਕ ਦੀਆਂ ਬੱਚੀਆਂ ਬਾਲ ਘਰ ਦੇ ਵਿੱਚ ਰੱਖੀਆਂ ਜਾਂਦੀਆਂ ਨੇ ਜੀ। ਪੰਘੂੜੇ ਦੇ ਵਿੱਚ ਬੱਚੇ ਆਉਂਦੇ ਨੇ, ਹੌਲੀ ਹੌਲੀ ਵੱਡੇ ਹੁੰਦੇ ਨੇ। ਜਦੋਂ ਦਾ ਇਹ ਮਸਲਾ ਚੱਲਿਆ, ਉੱਥੇ ਇੱਕ ਜਥੇਬੰਦੀ ਦੇ ਸਿੰਘ ਚਲੇ ਗਏ ਜੀ ਇਹਨਾਂ ਦੇ ਡੇਰੇ 'ਚ। ਪਰਚਾ ਆਉਣ ਤੋਂ ਪਹਿਲਾਂ ਗਿਆ, ਸ਼ਾਇਦ 11 ਤਰੀਕ ਦਾ ਇਹ ਸੀ ਘਟਨਾ। ਜਦੋਂ ਇਹ ਜਾਂਦੇ ਨੇ, ਉਹ ਸਿੰਘਾਂ ਨੇ ਜਾ ਕੇ ਹਜ਼ਾਰਾਂ ਦੀ ਜਿਹੜੀ ਮਤਲਬ ਗਿਣਤੀ ਦੇ ਵਿੱਚ ਆ ਸ਼ੀਸ਼ੀ ਦਵਾਈਆਂ ਅੰਦਰ ਪਈਆਂ ਮਿਲੀਆਂ ਉਹਨਾਂ ਨੂੰ। ਜਦੋਂ ਇਹਦਾ ਸਾਲਟ ਚੈੱਕ ਕੀਤਾ ਗਿਆ, ਇਹ ਦਵਾਈ ਦਾ ਕੀ ਹੈਗਾ ਉਹ ਮਕਸਦ ਕਿ ਬੱਚਿਆਂ ਨੂੰ ਉਮਰ ਤੋਂ ਪਹਿਲਾਂ ਵੱਡੇ ਕਰਨਾ, ਜਿਹੜੀਆਂ ਨੌਜਵਾਨ ਕੁੜੀਆਂ ਨੇ ਉਹਨਾਂ ਨੂੰ ਕਾਮ ਪ੍ਰਤੀ ਉਤੇਜਿਤ ਕਰਨਾ, ਇਹ ਸਾਲਟ ਹੈ ਦਵਾਈ।
ਇਹ ਸ਼ਾਮ ਨੂੰ ਹਵਾਈ ਫਾਇਰ ਵੀ ਕਰਦੇ ਆ।
ਹਵਾਈ ਫਾਇਰ?
ਹਾਂਜੀ।
ਕਿਉਂ, ਆਪਣਾ ਤਾਕਤ ਦਾ ਪ੍ਰਦਰਸ਼ਨ ਕਰਦੇ ਆ?
ਤਾਕਤ ਦਿਖਾਉਣ ਨੂੰ ਵੀ ਕੋਈ ਸਾਡੇ ਖਿਲਾਫ ਬੋਲੇ ਨਾ।
ਅੱਛਾ ਜੀ।
ਹਾਂਜੀ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ। ਅੱਜ ਜਿਹੜਾ ਮਸਲਾ ਚੰਡੀਗੜ੍ਹ ਪ੍ਰੈਸ ਕਲੱਬ ਤੇ ਵੀਰ ਲੈ ਕੇ ਆਏ ਆ, ਬਹੁਤ ਗੰਭੀਰ ਮਸਲਾ। ਔਰ ਇਹੋ ਜਿਹੇ ਜਿਹੜੇ ਪਖੰਡੀ ਬਾਬੇ ਆ, ਪੰਜਾਬ 'ਚ ਬਹੁਤ ਡੇਰੇ ਆ, ਔਰ ਜਦੋਂ ਇਹੋ ਜਿਹੇ ਡੇਰਿਆਂ ਦੀ ਗੱਲ ਸਾਹਮਣੇ ਆਉਂਦੀ ਹੈ ਤੇ ਜਦੋਂ ਕਿਤੇ ਅਸੀਂ ਸਰਸੇ ਵਾਲੇ ਬਾਬੇ ਦਾ ਨਾਮ ਲੈਂਦੇ ਆ, ਉਸ ਤੋਂ ਵੀ ਸੰਗੀਨ ਜ਼ੁਲਮ ਇਹਨਾਂ ਬਾਬਿਆਂ ਦੇ ਨਜ਼ਰ ਆਉਂਦੇ ਆ, ਭਾਵੇਂ ਕਿ ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਔਰ ਇਸੇ ਤਰ੍ਹਾਂ ਇੱਕ ਸੰਗੀਨ ਜ਼ੁਲਮ ਜਿਹੜਾ ਤਲਵੰਡੀ ਦਾ ਬਾਬਾ ਰਹਿਣ ਵਾਲਾ ਸ਼ੰਕਰਾਨੰਦ ਭੂਰੀ ਵਾਲਾ ਜਿਹਨੂੰ ਕਿਹਾ ਜਾਂਦਾ ਹੈ, ਜਿਹਨੇ ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਔਰ ਬੱਚੇ ਵੇਚਣ ਦਾ ਉਹ ਤੇ ਸੰਗੀਨ ਜ਼ੁਲਮ ਆ, ਬੱਚਿਆਂ ਦੇ ਨਾਲ ਸ਼ੋਸ਼ਣ ਕਰਨ ਦਾ, ਹੋਰ ਬਹੁਤ ਸਾਰੇ ਜਿਹੜੇ ਸੰਗੀਨ ਅਪਰਾਧ ਉਸ ਬਾਬੇ ਦੇ ਆ। ਸਾਡੇ ਨਾਲ ਸਾਬਕਾ ਸਰਪੰਚ ਹਰਬੰਸ ਸਿੰਘ ਤਲਵੰਡੀ ਕਲਾਂ ਤੋਂ, ਸਵੱਦੀ ਤੋਂ ਵੀਰ ਗੁਰਸੇਵਕ ਸਿੰਘ ਜੀ ਜੁੜੇ ਆ, ਵੀਰ ਸਿਮਰਨਦੀਪ ਸਿੰਘ ਸਵੱਦੀ ਤੋਂ ਜੁੜੇ ਆ ਔਰ ਗੱਲਬਾਤ ਕਰਦੇ ਆ ਅੱਜ ਮਸਲਾ ਕੀ ਹੈ ਸਾਰਾ। ਔਰ ਇਹ ਜਿਹੜਾ ਮਸਲਾ ਤੁਸੀਂ ਚੰਡੀਗੜ੍ਹ ਪ੍ਰੈਸ ਕਲੱਬ ਲੈ ਕੇ ਆਏ ਹੋ ਵੀਰ ਜੀ, ਇਹ ਜਿਹੜਾ ਬਾਬਾ ਸ਼ੰਕਰਆਨੰਦ ਭੂਰੀ ਵਾਲਾ, ਇਹਦਾ ਮਸਲਾ 2003 ਤੋਂ ਲਟਕਦਾ ਆ ਰਿਹਾ। ਪਹਿਲਾਂ ਵੀ ਇਸ ਤਰ੍ਹਾਂ ਦੇ ਅਸ਼ਲੀਲ ਜ਼ੁਲਮ ਇਹ ਤੇ ਲੱਗੇ, ਸੰਗੀਨ ਜੁਰਮ ਲੱਗੇ, ਪਰ ਇਹਦਾ ਮਸਲਾ ਜਿਹੜਾ ਹੈਗਾ ਠੰਡੇ ਬਸਤੇ 'ਚ ਪਾ ਦਿੱਤਾ ਜਾਂਦਾ। ਹੁਣ ਵੀ ਬਹੁਤ ਲੰਮੇ ਕਾਫੀ ਦਿਨਾਂ ਤੋਂ ਇਹ ਮਸਲਾ ਸਾਹਮਣੇ ਆਇਆ, ਹੁਣ ਤੱਕ ਕੋਈ ਕਾਰਵਾਈ ਨਹੀਂ। ਉਹ ਬਾਬਾ ਪੁਲਿਸ ਦੇ ਹੱਥਾਂ ਤੋਂ ਦੂਰ ਆ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਸੇ ਸੰਬੰਧ ਦੇ ਵਿੱਚ ਨਾ ਜੀ ਅੱਜ ADCP ਸਾਹਿਬ ਸ਼ੁਕਲਾ ਜੀ ਨੂੰ ਮਿਲੇ ਆ ਚੰਡੀਗੜ੍ਹ ਵਿਖੇ। ਇੱਥੇ ਸਾਡਾ ਪ੍ਰੈਸ ਕਾਨਫਰੰਸ ਕਰਨ ਦਾ ਵੀ ਇਹੀ ਮਕਸਦ ਸੀ ਕਿ ਆਵਾਜ਼ ਨੂੰ ਹੋਰ ਬੁਲੰਦ ਕੀਤਾ ਜਾਵੇ, ਕਿਉਂਕਿ ਜਿਹੜੀ ਸਥਾਨਕ ਪੁਲਿਸ ਆ ਉਹ ਬਣਦੀ ਕਾਰਵਾਈ 'ਚ ਜਿਹੜੀ ਕਾਰਵਾਈ ਆ ਉਹ ਬਹੁਤ ਢਿੱਲੀ ਚੱਲ ਰਹੀ ਹੈ ਪੁਲਿਸ ਦੀ। ਜਿਹੜਾ ਤੁਸੀਂ ਸਵਾਲ ਕੀਤਾ ਵੀ 2003 ਤੋਂ ਇਹ ਵਿਵਾਦਿਤ ਮਾਮਲਿਆਂ ਦੇ ਵਿੱਚ ਆ ਰਿਹਾ, 2007 ਦੇ ਵਿੱਚ ਵੀ ਇਹਦੇ ਤੇ ਇੱਕ ਅਸੀਂ ਪਰਚਾ ਕਰਵਾਇਆ ਸੀ, ਜਿਹਦੇ ਵਿੱਚ ਇੱਕ ਮੋਲ ਕਰੀਮੇ ਦੀ ਭੈਣ ਦੀ ਇਹਨੇ ਕੁੱਟਮਾਰ ਕਰੀ ਸੀ। ਉਦੋਂ ਇਹ ਤੇ ਬਕਾਇਦਾ FIR ਹੋਈ, 74 ਨੰਬਰ ਥਾਣੇ ਦਾਖੇ ਦੇ ਵਿੱਚ ਹੀ ਉਦੋਂ ਪਰਚਾ ਹੋਇਆ। ਉਸ ਤੋਂ ਬਾਅਦ ਹੋਰ ਵਿਵਾਦਾਂ ਦੇ ਵਿੱਚ ਆਉਂਦਾ ਰਿਹਾ। 22 ਦੇ ਵਿੱਚ ਫਿਰ ਇੱਕ ਬੱਚਾ ਭੱਜਦਾ, ਉਹ ਬੱਚੀ ਬਾਲ ਘਰ ਦੀ ਸੀ, ਇਹਨਾਂ ਦਾ ਜਿਹੜਾ ਬਾਲ ਘਰ ਨਾਲ ਚੱਲਦਾ, ਉਹ ਸਾਡੇ ਪਿੰਡ ਦੀ ਹਦੂਦ ਚ ਆਈ। ਅਸੀਂ ਪੁਲਿਸ ਕਾਰਵਾਈ ਕੀਤੀ, ਪਰ ਇਹਨਾਂ ਨੇ ਉਦੋਂ ਵੀ ਬਹੁਤ ਕੋਸ਼ਿਸ਼ ਕੀਤੀ ਵੀ ਉਹ ਬੱਚਾ ਅਸੀਂ ਆਪਦੇ ਜ਼ੋਰ ਨਾਲ ਲੈ ਜਾਈਏ। ਮੈਂ ਉਦੋਂ ਸਰਪੰਚ ਹੋਣ ਦੇ ਨਾਤੇ ਅਸੀਂ ਪੁਲਿਸ ਕਾਰਵਾਈ ਕਰਵਾ ਦਿੱਤੀ। ਉਹ ਬੱਚੀ ਦਾ ਮੈਡੀਕਲ ਹੋਇਆ ਤਾਂ ਰੇਪ ਦਾ ਪਰਚਾ ਪੁਲਿਸ ਨੇ ਦਰਜ ਕੀਤਾ। ਉਦੋਂ ਵੀ ਇਹਨਾਂ ਨੇ ਇੱਕ ਇਹਨਾਂ ਦੀ ਜਿਹੜੀ ਪਾਵਰ ਆ, ਰਾਜਨੀਤਿਕ ਪਾਵਰ ਵੀ ਰੱਖਦੇ, ਪੈਸੇ ਦੇ ਵਿੱਚ ਬਹੁਤ ਹੀ ਤਕੜੇ ਨੇ, ਰੁਪਈਆ ਝੋਕ ਦਿੰਦੇ ਆ, ਜੋ ਵੀ ਸਿਸਟਮ ਚੱਲਦਾ। ਉਹ ਫਿਰ ਕੇਸ ਇਹਨਾਂ ਨੇ ਇੱਕ ਸ਼ਰਾਬ ਦੇ ਠੇਕੇ ਨੂੰ ਚਲਾਉਣ ਵਾਲੇ ਬੰਦੇ ਤੋਂ ਪਵਾਤਾ ਸੀ, ਉਦੋਂ ਤਾਂ ਬਚ ਗਏ। ਹੁਣ ਉਸ ਤੋਂ ਇੱਕ ਸਭ ਤੋਂ ਵੱਡੀ ਗੱਲ ਕਿ ਸਾਡੇ ਹੱਥ ਕੋਈ ਸਬੂਤ ਨਹੀਂ ਸੀ ਲੱਗ ਰਹੇ। ਇਹਦੀਆਂ ਕਰਤੂਤਾਂ ਬਾਰੇ ਜੋ ਵੀ ਸੀਗਾ ਉਹ ਸਾਰੇ ਲੋਕ ਸਮਝਦੇ ਸੀ, ਜਾਣਦੇ ਸੀ। ਪਰ ਹੁਣ ਜਿਹੜੀ ਵੀਡੀਓ ਵਾਇਰਲ ਹੋਈ ਆ, ਇਹ ਵੀਡੀਓ ਸਾਡੇ ਕੋਲੇ ਪਹੁੰਚੀ ਵਾਇਰਲ ਹੋ ਕੇ ਉਸੇ ਟਾਈਮ
ਇਹ ਵੀਡੀਓ ਦੀ ਪੁਸ਼ਟੀ ਹੋ ਚੁੱਕੀ ਵੀ ਬਾਬੇ ਦੀ ਵੀ ਆ?
ਬਿਲਕੁਲ ਜੀ। ਦੇਖੋ, ਇਹ ਪੁਸ਼ਟੀ ਹੋਣ ਦਾ ਸਭ ਤੋਂ ਵੱਡਾ ਸਬੂਤ ਕੀ ਆ? ਹਾਈ ਕੋਰਟ ਦੇ ਵਿੱਚ ਇਹਨਾਂ ਦੀ ਜਦੋਂ ਇਹਨੇ ਜ਼ਮਾਨਤ ਲਾਈ ਆ, ਇਹਨਾਂ ਦਾ ਖੁਦ ਵਕੀਲ ਕਹਿ ਰਿਹਾ ਕਿ ਇਹ ਵੀਡੀਓ ਜੀ ਬੈੱਡਰੂਮ ਦੀ ਆ, ਵੀ ਇਹ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ, ਵੀ ਸਹਿਮਤੀ ਆ। ਇਹ ਤਾਂ ਸਿੱਧਾ ਸਪਸ਼ਟ ਨੇ ਮੰਨ ਗਏ ਵੀ ਬਾਬੇ ਦੀ ਵੀਡੀਓ ਮੰਨ ਰਹੇ ਆ। ਫਿਰ ਸਾਡੇ ਜਿਹੜੇ ਵਕੀਲ ਸਾਹਿਬ ਖੜੇ ਸੀਗੇ, ਉਹਨਾਂ ਨੇ ਇਹਨਾਂ ਦਾ ਜਵਾਬ ਦਿੱਤਾ ਵੀ ਇਹ ਬੈੱਡਰੂਮ ਨਹੀਂ ਹੈਗਾ, ਇਹ ਇੱਕ ਧਾਰਮਿਕ ਜਗ੍ਹਾ ਦਾ ਕਮਰਾ, ਜਿੱਥੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਅਨੇਕ ਲੋਕ ਜਾਂਦੇ ਨੇ। ਕਹਿਣ ਤੋਂ ਭਾਵ ਕਮਰਿਆਂ ਦੇ ਵਿੱਚ ਪਰਸਨਲੀ ਆਪਣੇ ਘਰ ਦੇ ਵਿੱਚ ਕੋਈ ਜੋ ਮਰਜ਼ੀ ਕਰੇ, ਪਰ ਧਾਰਮਿਕ ਡੇਰੇ ਆ ਜਿੱਥੇ ਲੋਕਾਂ ਦੀ ਧਾਰਮਿਕ ਆਸਥਾ ਜੁੜੀ ਹੋਈ ਆ, ਉੱਥੇ ਦੇ ਜਦੋਂ ਇਹੋ ਜਿਹੇ ਕੋਈ ਕਰਮ ਹੁੰਦੇ ਆ ਤੇ ਫਿਰ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ।
ਜਿਹੜੀ ਇੱਕ ਤੁਸੀਂ ਦਵਾਈ ਦਾ ਜ਼ਿਕਰ ਕਰ ਰਹੇ ਸੀ, ਉਹ ਦਵਾਈ ਕੀ ਹੈ?
ਹਾਂਜੀ, ਇਹਨਾਂ ਦਾ ਜਿਹੜਾ ਇੱਕ ਤਾਂ ਬਾਲ ਘਰ ਆ ਜੀ, ਉੱਥੇ ਬੱਚੇ 12 ਸਾਲ ਤੋਂ ਲੈ ਕੇ 18-20 ਸਾਲ ਤੱਕ ਦੀਆਂ ਬੱਚੀਆਂ ਬਾਲ ਘਰ ਦੇ ਵਿੱਚ ਰੱਖੀਆਂ ਜਾਂਦੀਆਂ ਨੇ ਜੀ।
ਜੀ।
ਪੰਘੂੜੇ ਦੇ ਵਿੱਚ ਬੱਚੇ ਆਉਂਦੇ ਨੇ, ਹੌਲੀ ਹੌਲੀ ਵੱਡੇ ਹੁੰਦੇ ਨੇ। ਜਦੋਂ ਦਾ ਇਹ ਮਸਲਾ ਚੱਲਿਆ, ਉੱਥੇ ਇੱਕ ਜਥੇਬੰਦੀ ਦੇ ਸਿੰਘ ਚਲੇ ਗਏ ਜੀ ਇਹਨਾਂ ਦੇ ਡੇਰੇ 'ਚ।
ਜੀ।
ਪਰਚਾ ਆਉਣ ਤੋਂ ਪਹਿਲਾਂ ਗਿਆ, ਸ਼ਾਇਦ 11 ਤਰੀਕ ਦਾ ਇਹ ਸੀ ਘਟਨਾ।
ਜਦੋਂ ਇਹ ਜਾਂਦੇ ਨੇ, ਉਹ ਸਿੰਘਾਂ ਨੇ ਜਾ ਕੇ ਹਜ਼ਾਰਾਂ ਦੀ ਜਿਹੜੀ ਮਤਲਬ ਗਿਣਤੀ ਦੇ ਵਿੱਚ ਆ ਸ਼ੀਸ਼ੀ ਦਵਾਈਆਂ ਅੰਦਰ ਪਈਆਂ ਮਿਲੀਆਂ ਉਹਨਾਂ ਨੂੰ। ਜਦੋਂ ਇਹਦਾ ਸਾਲਟ ਚੈੱਕ ਕੀਤਾ ਗਿਆ, ਇਹ ਦਵਾਈ ਦਾ ਕੀ ਹੈਗਾ ਉਹ ਮਕਸਦ ਕਿ ਬੱਚਿਆਂ ਨੂੰ ਉਮਰ ਤੋਂ ਪਹਿਲਾਂ ਵੱਡੇ ਕਰਨਾ, ਜਿਹੜੀਆਂ ਨੌਜਵਾਨ ਕੁੜੀਆਂ ਨੇ ਉਹਨਾਂ ਨੂੰ ਕਾਮ ਪ੍ਰਤੀ ਉਤੇਜਿਤ ਕਰਨਾ, ਇਹ ਸਾਲਟ ਹੈ ਦਵਾਈ ਦਾ। ਹੁਣ ਤੁਸੀਂ ਇਹ ਦੇਖੋ ਵੀ ਜਿਹੜੇ ਡੇਰੇ ਦੇ ਵਿੱਚ
ਇਹ ਕਿੰਨੀਆਂ ਕਿੰਨੀਆਂ ਸ਼ੀਸ਼ੀਆਂ ਦੇ ਨਾਲ ਦੇ ਅੱਛਾ।
ਹਜ਼ਾਰਾਂ ਦੀ ਗਿਣਤੀ ਸੀ। ਵੀਡੀਓ ਸਾਡੇ ਕੋਲ ਪਈ ਆ, ਉਹ ਨਿਹੰਗ ਸਿੰਘ ਨੇ ਜਗਰਾਉਂ ਛਾਉਣੀ ਆ ਉਹਨਾਂ ਦੀ, ਉਹ ਨਾਲ ਹੀ ਲੈ ਗਏ, ਕਈ ਸ਼ੀਸ਼ੀਆਂ ਵੀ ਲੈ ਕੇ ਤੇ ਅਸੀਂ ਉਹਨਾਂ ਤੋਂ ਜਿਹੜਾ ਸੀਗਾ ਲੈਵਲ ਦਵਾਈ ਦਾ ਪ੍ਰਾਪਤ ਕਰ।
ਅੱਜ ਚੰਡੀਗੜ੍ਹ ਤੁਸੀਂ ਆਪਣਾ ਡੀਜੀਪੀ ਨੂੰ ਮਿਲ ਕੇ ਆਏ ਹੋ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਐਸਐਸਪੀ ਜਗਰਾਉਂ ਨੇ ਜਿਹੜੇ ਅੰਕੁਰ ਗੁਪਤਾ ਜੀ, ਉਹਨਾਂ ਨੂੰ ਫੋਨ ਤੇ ਵੀ ਸਾਡੇ ਸਾਹਮਣੇ ਬੈਠ ਕੇ ਹਦਾਇਤ ਦਿੱਤੀ ਆ ਤੇ ਇਹਨੂੰ ਫਾਸਟ ਟਰੈਕ ਤੇ ਲਾ ਕੇ ਕੇਸ ਜਿਹੜੀ ਸਾਧ ਦੀ ਆ ਉਹ ਗ੍ਰਿਫਤਾਰੀ ਪਾਈ ਜਾਵੇ ਤੇ ਉਹਦੇ ਨਾਲ ਸਖਤਾਈ ਦੇ ਨਾਲ ਰਿਮਾਂਡ ਪ੍ਰਾਪਤ ਕਰਕੇ ਜਿਹੜੀ ਪੁੱਛਗਿੱਛ ਆ ਹੋਰ ਕੀਤੀ ਜਾਵੇ ਤਾਂ ਕਿ ਹੋਰ ਜਿਹੜੇ ਭੇਦ ਆ ਉਹ ਖੁੱਲ੍ਹੇ ਜਾ ਸਕਣ।
ਕੀ ਕਾਰਨ ਹੈ ਕਿ ਹੁਣ ਤੱਕ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ?
ਕਾਰਵਾਈ ਮੁੱਖ ਤਾਂ ਰੁਪਈਆ ਆ ਜਾਂਦਾ ਜੀ। ਜਿਵੇਂ ਹੁਣ ਬਾਬਾ ਜੀ ਛਡਾਣੀ ਵਾਲੇ ਇਹਨਾਂ ਦੇ ਜਿਹੜੇ ਮੁੱਖ ਨੇ, ਜਿੱਦਣ ਇਹ ਮਸਲਾ ਚੱਲਿਆ ਇਹਨਾਂ ਨੂੰ ਪਤਾ ਸੀ ਵੀ ਉਹ ਜੇ ਮੇਰੇ ਪੱਖ 'ਚ ਚੱਲ ਜਾਣ ਤਾਂ ਮੇਰਾ ਬਹੁਤ ਵੱਡਾ ਬਚਾਅ ਹੋ ਸਕਦਾ। ਇਹਨੇ 40 ਲੱਖ ਦਾ ਬੈਗ ਪੈਕ ਕਰਕੇ ਛਡਾਣੀ ਭੇਜਿਆ।
ਅੱਛਾ, 40 ਲੱਖ ਰੁਪਇਆ?
40 ਲੱਖ ਰੁਪਈਆ।
ਅੱਛਾ।
ਵੀ ਤੁਸੀਂ ਮੇਰੇ ਖਿਲਾਫ ਕੁਝ ਬੋਲਿਓ ਨਾ। ਉਹਨਾਂ ਨੇ ਪੈਸੇ ਵਾਪਸ ਕਰਤੇ। ਇਹ ਉੱਥੋਂ ਆ ਗਿਆ ਡੇਰੇ ਤੋਂ, ਇਹਦੇ ਚੇਲਾ ਜਿਹੜਾ ਗਿਆ ਸੀ। ਇੱਕ ਘੰਟੇ ਬਾਅਦ ਉਹਨਾਂ ਨੇ ਆਪਦੇ ਲੈਟਰ ਹੈਡ ਤੋਂ ਜੋ ਵੀ ਇਹਨਾਂ ਦੀ ਗੱਦੀ ਦੇਣ ਦੀ ਜਾਂ ਗੱਦੀ ਵਾਪਸ ਲੈਣ ਦੀ ਕਾਰਵਾਈ ਹੁੰਦੀ ਹੈ, ਤੁਰੰਤ ਪਾ ਕੇ ਇਹਦੀ ਚਾਦਰ ਹੈ ਜਿਹੜੀ ਉਹ ਗੱਦੀ ਵਾਪਸ ਲੈ ਲਈ।
ਜੀ ਵੀਰ ਗੁਰਸੇਵ, ਮਾਈਕ ਵੀਰ ਨੂੰ। ਵੀਰ ਗੁਰਸੇਵਕ ਸਿੰਘ ਸਵੱਦੀ ਜੀ, ਤੁਸੀਂ ਤੁਹਾਡੇ ਇਲਾਕੇ ਦਾ ਮਸਲਾ ਵਾ।
ਹਾਂਜੀ।
ਹੁਣ ਤੱਕ ਪੁਲਿਸ ਕਾਰਵਾਈ ਨਹੀਂ ਕਰਦੀ ਔਰ ਇਹ ਮਸਲਾ ਅੱਜ ਦਾ ਨਹੀਂ, 2003 ਤੋਂ ਲਟਕਦਾ ਆ ਰਿਹਾ। ਹੁਣ ਤੇ ਇਹ ਤੇ ਬਹੁਤ ਬਾਬੇ ਤੇ ਸੰਗੀਨ ਜੁਰਮ ਲੱਗਦੇ ਆ। ਉਹੋ ਜਿਹੇ ਬਾਬੇ ਪੰਜਾਬ 'ਚ ਬੜੇ ਆ, ਪਰ ਜਦੋਂ ਇਹੋ ਜਿਹਾ ਮਸਲਾ ਬਲਾਤਕਾਰ ਦੇ ਇਹਨਾਂ ਤੇ ਕੇਸ ਲੱਗਦਾ ਹੈ ਜਾਂ ਬਲਾਤਕਾਰ ਦੇ, ਇਹ ਬਰੀ ਹੁੰਦੇ ਨਜ਼ਰ ਆਉਂਦੇ ਆ। ਆਮ ਜਦੋਂ ਬੰਦੇ ਤੇ ਕੋਈ ਬਲਾਤਕਾਰ ਦੀ ਧਾਰਾ ਜਾਂ ਕੋਈ ਕੁੜੀ ਛੇੜਛਾੜ ਦਾ ਵੀ ਕੇਸ ਪਾ ਦੇ ਨਾ, ਤੇ ਉਹਨੂੰ 5-7 ਸਾਲ ਲਈ ਜੇਲ੍ਹ ਦੀ ਯਾਤਰਾ ਕਰਨੀ ਪੈਂਦੀ ਹੈ। ਇਹ ਬਾਬਿਆਂ ਤੇ ਬਲਾਤਕਾਰ ਦੇ ਵੀ ਕੇਸ ਲੱਗਦੇ ਆ, ਬੱਚੇ ਵੇਚਣ ਦੇ ਵੀ ਕੇਸ ਹੈਗੇ ਆ, ਹੋਰ ਬੜੇ ਸੰਗੀਨ ਜੁਰਮ ਆ, ਪਰ ਇਹ ਕਦੀ ਬਾਬੇ ਪੁਲਿਸ ਦੇ ਪੰਜੇ 'ਚ ਨਹੀਂ ਜਾਂਦੇ ਔਰ ਬਚਦੇ ਰਹਿੰਦੇ ਆ। 2003 ਤੋਂ ਬਚਦੇ ਆ ਰਹੇ ਆ, 25 ਹੋ ਗਿਆ। ਕੀ ਕਾਰਨ ਹੈ? ਤੁਹਾਡਾ ਇਲਾਕਾ ਵਾ, ਇਹੋ ਜਿਹੇ ਪਖੰਡੀ ਬਾਬਿਆਂ ਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਦਾ ਬਚਣ ਦਾ ਕਾਰਨ ਇਹੀ ਹੈ ਜੀ, ਜਿਹੜੇ ਉਸ ਧਿਰ ਹੁੰਦੀ ਆ, ਜਿਨ੍ਹਾਂ ਨੇ ਇਹਨਾਂ ਤੇ ਮੁਕੱਦਮੇ ਦਰਜ ਕਰਾਏ ਹੁੰਦੇ ਆ, ਉਹ ਪੈਸੇ ਨਾਲ ਵਿਕ ਜਾਂਦੇ ਆ, ਤਾਂ ਹੀ ਤਾਂ ਇਹਨਾਂ ਨੂੰ ਸਜ਼ਾ ਨਹੀਂ ਮਿਲਦੀ। ਜੇ ਉਹ ਨਾ ਵਿਕਣ, ਜਿਹੜੀ ਕਾਨੂੰਨੀ ਕਾਰਵਾਈ ਆ ਸਿਰੇ ਤੱਕ ਜਾਵੇ, ਤਾਂ ਇਹਨਾਂ ਨੂੰ ਸਜ਼ਾ ਜ਼ਰੂਰ ਮਿਲਦੀ ਆ। ਪਰ ਜਿਹੜਾ ਹੁਣ ਵੀ ਆਹ ਪ੍ਰਸ਼ਾਸਨ ਨੇ ਤੇ ਪਰਚਾ ਦਰਜ ਕੀਤਾ, ਉਹ ਇੱਕ ਅਨਨੋਨ ਬੰਦੇ ਤੇ ਨਹੀਂ ਕੀਤਾ, ਕਿਉਂਕਿ ਇਹ ਤੋਂ ਪਹਿਲਾਂ ਸਿੱਖ ਜਥੇਬੰਦੀਆਂ, ਖਾਲਸਾ ਜੀ ਉਹਨਾਂ ਨੇ ਵੀ ਕੰਪਲੇਂਟ ਕੀਤੀ ਸੀਗੀ, ਇਹਨਾਂ ਦੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ। ਅਨਨੋਨ ਕੋਈ ਇਹਦਾ ਚੇਲਾ ਹੋਊ ਵੀ ਕੱਲ੍ਹ ਨੂੰ ਮੈਂ ਬਰੀ ਹੋਣਾ, ਇਹ ਆਪਦਾ ਪਹਿਲਾਂ ਹੀ ਰਸਤਾ ਬਚਣ ਵਾਲਾ ਲੈ ਕੇ ਚੱਲਦੇ ਆ।
ਜੀ।
ਹਾਂਜੀ।
ਅੱਜ ਜਿਹੜਾ ਤੁਸੀਂ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਪੀਸੀ ਕੀਤੀ ਹੈ, ਹੁਣ ਵੀ ਤੁਸੀਂ ਕਿਹਾ ਵੀ ਅਸੀਂ ਕਾਰਵਾਈ ਕਰਨ ਲਈ ਸਰਕਾਰ ਨੂੰ ਕਹਿ ਰਹੇ ਹਾਂ, ਸਰਕਾਰ ਕਰ ਨਹੀਂ ਰਹੀ। ਪੰਜਾਬ ਪੁਲਿਸ ਦੀ ਕੀ ਮਜਬੂਰੀ ਹੈ ਜਾਂ ਉੱਥੋਂ ਦੇ ਲੋਕਲ ਪੁਲਿਸ ਡੀਐਸਪੀ ਦੀ, ਐਸਐਚਓ ਦੀ ਕੀ ਮਜਬੂਰੀ ਹੈ ਕਿ ਬਾਬੇ ਨੂੰ ਜਿਹੜਾ ਬਚਾ ਰਹੀ ਆ, ਉਹ ਪਤਾ ਹੈ ਕਹਿੰਦੇ ਪੁਲਿਸ ਨੂੰ, ਉਹ ਜਾਂ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੀ ਜਾਂ ਉਹਨਾਂ ਦੇ ਜਿਹੜੇ ਬੰਦੇ ਨਾਲ ਦੇ ਆ, ਉਹਨਾਂ ਨੂੰ ਇੰਟਰੋਗੇਸ਼ਨ ਨਹੀਂ ਕੀਤਾ ਜਾ ਰਿਹਾ?
ਅਸੀਂ ਤਾਂ ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀ ਕਰ ਚੁੱਕੇ ਆ ਵੀ ਇਹਨਾਂ ਨੂੰ, ਜਿਹੜੇ ਇਹਨਾਂ ਦੇ ਚੇਲੇ ਚਾਪਟੇ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ, ਇੰਟਰੋਗੇਟ ਕਰਕੇ ਪਤਾ ਕੀਤਾ ਜਾਵੇ। ਇੱਕ ਪੱਤਰਕਾਰ ਆ ਕੁਲਵਿੰਦਰ ਸਿੰਘ ਡਾਂਗੋ, ਉਹ ਸਾਰਾ ਕੁਝ ਲੈਣ ਦੇਣ ਕਰ ਰਿਹਾ ਵਾ। ਤੇ ਇਹਦੇ ਵਿੱਚ ਜਾਂ ਪ੍ਰਸ਼ਾਸਨ ਦੀ ਲਾ ਲਓ ਜਾਂ ਕਿਸੇ ਦੀ ਮਿਲੀ ਭੁਗਤ ਆ, ਫੇਰ ਹੀ ਕੁਝ ਹੋ ਰਿਹਾ, ਨਹੀਂ ਤਾਂ ਇੰਨੇ ਟਾਈਮ ਨੂੰ ਬਾਬੇ ਨੂੰ ਗ੍ਰਿਫਤਾਰ ਕੀਤਾ ਹੋਣਾ ਸੀ। ਕੋਈ ਇੱਕ ਆਮ ਆਦਮੀ ਕੋਈ ਜੁਰਮ ਕਰਕੇ ਦੇਖੇ, ਉਹਨਾਂ ਦਾ ਪਰਿਵਾਰ ਚੱਕ ਕੇ ਲੈ ਜਾਂਦੇ ਆ। ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਪਿਆ ਹਜੇ ਤੱਕ, ਇਹ ਉਵੇਂ ਸ਼ਰੇਆਮ ਘੁੰਮ ਰਹੇ ਆ। ਤੇ ਅਸੀਂ ਤਾਂ ਸੁਣਿਆ ਵੀ ਇਹ ਸ਼ਾਮ ਨੂੰ ਹਵਾਈ ਫਾਇਰ ਵੀ ਕਰਦੇ ਆ।
ਹਵਾਈ ਫਾਇਰ?
ਹਾਂਜੀ।
ਕਿਉਂ, ਆਪਣਾ ਤਾਕਤ ਦਾ ਪ੍ਰਦਰਸ਼ਨ ਕਰਦੇ ਆ?
ਤਾਕਤ ਦਿਖਾਉਣ ਨੂੰ ਵੀ ਕੋਈ ਸਾਡੇ ਖਿਲਾਫ ਬੋਲੇ ਨਾ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਇਲਾਕੇ 'ਚ ਸਹਿਮ ਦਾ ਮਾਹੌਲ ਹੈ, ਕੀ ਚੱਕਰ ਹੈ ਕਿਦਾਂ?
ਨਹੀਂ, ਹੁਣ ਤਾਂ ਤਲਵੰਡੀ ਖੁਰਦ ਪਿੰਡ, ਤਲਵੰਡੀ ਕਲਾਂ, ਸਵੱਦੀ ਕਲਾਂ, ਮਡਿਆਣੀ, ਜਿਹੜੇ ਨੇੜੇ ਤੇੜੇ ਦੇ ਪਿੰਡ ਆ, ਸਾਰੇ ਇਹਦੇ ਉਲਟ ਆ। ਤਲਵੰਡੀ ਖੁਰਦ ਦੀ ਪੰਚਾਇਤ ਨੇ ਮਤਾ ਵੀ ਪਾਤਾ, ਇਹਦੇ ਉਲਟ ਪਾ ਕੇ ਡੀਐਸਪੀ ਦਾਖਾ ਨੂੰ ਦਿੱਤਾ ਵਾ, ਇਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ ਉਹ ਕਰੋ।
ਜੀ ਜੀ। ਆ ਵੀਰ ਜੀ, ਮਾਈਕ ਤੇ ਦੇ ਭਾਈ। ਭਾਜੀ, ਤੁਹਾਡਾ ਜਿਹੜਾ ਆਪਣਾ ਜਿਹੜਾ ਸਿੱਖ ਧਰਮ ਹੈ ਨਾ, ਤੇ ਤੁਸੀਂ ਸਿੱਖ ਧਰਮ ਦੇ ਹੋਣ ਦੇ ਬਾਵਜੂਦ ਤੁਸੀਂ ਇਸ ਬਾਬੇ ਦੇ ਵਿਰੁੱਧ ਕਿਉਂ ਕਾਰਵਾਈ ਕਰਵਾ ਰਹੇ ਹੋ? ਕੀ ਚੱਕਰ ਹੈ? ਕੋਈ ਤੁਹਾਡੀ ਕੋਈ ਨਿੱਜੀ ਰੰਜਿਸ਼ ਹੈ ਜਾਂ ਕੋਈ ਹੋਰ ਕਾਰਨ ਹੋ ਸਕਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੇ ਲਈ ਜੀਵਨ ਦੀ ਜਾਂਚ ਤੇ ਜੀਵਨ ਦੀ ਜੁਗਤੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਹੈ। ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦਾ ਫਰਮਾਨ ਹੈ, ਅਵਲਿ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਹੁਣ ਅਸੀਂ ਉਹ ਬਾਬਾ ਜੀ ਜਿਹੜੇ ਸ਼ਢਾਣੀ ਵਾਲੇ ਨੇ, ਦਇਆ ਸਾਗਰ ਜੀ ਦੇ ਨਾਲ ਬੈਠ ਕੇ ਕਾਨਫਰੰਸ ਸਾਰੀ ਕਰੀ ਹੈ। ਜਿਹੜਾ ਤੁਹਾਡਾ ਸਵਾਲ ਆ, ਬਹੁਤ ਵਧੀਆ ਸਵਾਲ ਹੈ ਜੀ ਇਹ, ਕਿਉਂਕਿ ਵੀ ਸਾਨੂੰ ਤੁਹਾਡਾ ਸਵਾਲ ਇਹ ਦਰਸਾਉਂਦਾ ਵੀ ਸਾਨੂੰ ਸਿੱਖ ਧਰਮ ਨੂੰ ਇਹਨਾਂ ਦੇ ਵਿੱਚ ਦਖਲਅੰਦਾਜ਼ੀ ਨਾ ਇਹੋ ਜਿਹੇ ਕੇਸ 'ਚ ਨਹੀਂ ਕਰਨੀ ਚਾਹੀਦੀ, ਇਹੀ ਬਣਦਾ। ਸਾਡਾ ਇਹਦੇ ਵਿੱਚ ਸ਼ਮੂਲੀਅਤ ਕਰਨ ਦਾ ਜਿਹੜਾ ਕਾਰਨ ਵਾ ਉਹ ਇਹ ਆ ਕਿ ਸਾਡੇ ਨਾਲ ਦੇ ਪਿੰਡ 10-15 ਜਿੰਨੇ ਵੀ ਹੈਗੇ, ਉੱਥੋਂ ਦੀ ਜ਼ਿਆਦਾ ਸੰਗਤ, ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ, ਬੱਚੇ ਇਸ ਡੇਰੇ ਦੇ ਨਾਲ ਜੁੜੇ ਹੋਏ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਾਂਦੇ ਨੇ, ਹਰੇਕ ਐਤਵਾਰ ਜਾਂਦੇ ਨੇ ਮਹੀਨੇ ਬਾਅਦ, ਤੇ ਸਾਲਾਨਾ ਇਹਨਾਂ ਦੇ ਸਮਾਗਮ ਹੁੰਦੇ ਆ। ਜਿਹੜਾ ਖਤਰਾ ਵਾ ਉਹ ਸਾਡੇ ਨੇੜੇ ਦੇ ਪਿੰਡਾਂ ਵਾਲਿਆਂ ਨੂੰ। ਇਸ ਕਰਕੇ ਅਸੀਂ ਆਪਦੇ ਹੱਥ ਦੇ ਵਿੱਚ ਲੈ ਕੇ ਜਿਹੜਾ ਮੁੱਦਾ ਵਾ ਉਹ ਚੱਲ ਰਹੇ ਆ। ਬਾਕੀ ਕੋਈ ਸਾਡੀ ਇਹਦੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਹੈ ਕਿ ਅਸੀਂ 2007 ਤੋਂ ਲੈ ਕੇ ਤੁਹਾਨੂੰ ਦੱਸਿਆ ਵੀ ਇਹਦੇ ਨਾਲ ਜਿਹੜਾ ਖਹਿੰਦੇ ਹੁੰਦੇ ਆ, ਕਿਉਂਕਿ ਇਹਦੇ ਕਰਤੂਤਾਂ ਦਾ ਸਾਨੂੰ ਪਤਾ ਸੀ। ਅਸੀਂ ਮਾਰ ਖਾਂਦੇ ਸੀਗੇ ਕਿਉਂਕਿ ਸਾਡੇ ਹੱਥ ਕੋਈ ਸਬੂਤ ਨਹੀਂ ਸੀ ਲੱਗਿਆ। ਹੁਣ ਜਿਹੜੀ ਵੀਡੀਓ ਵਾਇਰਲ ਹੋਈ ਆ, ਇਹਨੇ ਸਾਰੇ ਲੋਕਾਂ ਦੀਆਂ ਅੱਖਾਂ ਵੀ ਖੋਲ੍ਹਤੀਆਂ ਤੇ ਜਿਹੜਾ ਇਹਦਾ ਅਸਲੀ ਚਿਹਰਾ ਵਾ, ਜਿਹੜਾ ਧਰਮ ਦਾ ਮਖੌਟਾ ਇਹਦਾ ਪਾਇਆ ਹੋਇਆ, ਉਹ ਵੀ ਸਾਰੇ ਦੇ ਸਾਹਮਣੇ ਨੰਗਾ ਹੋ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।